ਅ, ਹਾਂਜੀ ਨੇਤਾ ਜੀ, ਦੱਸ ਦਿਓ ਜੀ, ਅੱਜ ਦੇ ਧਰਨੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਅ, ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ। ਅੱਜ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਨੂੰ ਲੈ ਕੇ ਇਹ ਜੋ ਸਮੂਹਿਕ ਵਰਤ ਆਪਾਂ ਸਾਰੇ ਵਲੰਟੀਅਰ ਸਾਹਿਬਾਨ ਨੇ ਰੱਖਿਆ ਸੀਗਾ, ਅਸੀਂ ਗਿਆਰਾਂ ਵਜੇ ਤੋਂ ਹੀ ਇੱਥੇ ਲੀਕ ਵਾਲੇ ਤਲਾਅ ਤੇ ਪਹੁੰਚ ਕੇ ਇਕਜੁੱਟਤਾ ਦਾ ਸਬੂਤ ਦਿੱਤਾ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਈਡੀ ਦੇ ਥਰੂ ਮੋਦੀ ਨੇ ਸਾਡੇ ਨੇਤਾ ਜੀ ਨੂੰ ਗ੍ਰਿਫਤਾਰ ਕਰਵਾਇਆ ਬਿਨਾਂ ਕਿਸੇ ਪ੍ਰੂਫ ਦੇ ਔਰ ਬਿਨਾਂ ਕਿਸੇ ਐਲੀਗੇਸ਼ਨ ਦੇ, ਝੂਠੇ ਹੀ ਐਲੀਗੇਸ਼ਨ ਲਾ ਕੇ, ਜਿਹੜੇ ਕਿ ਕਦੀ ਵੀ ਸੱਚੇ ਨਹੀਂ ਸਾਬਤ ਹੋ ਸਕਦੇ, ਉਹ ਜਲਦ ਤੋਂ ਜਲਦ ਮੈਨੂੰ ਉਮੀਦ ਆ ਕਿ ਸਾਡੇ ਨੇਤਾ ਜੀ ਜਿਹੜੇ ਆ ਉਹ ਰਿਹਾ ਹੋ ਕੇ ਬਾਹਰ ਆਉਣਗੇ ਤੇ ਇਸੇ ਤਰ੍ਹਾਂ ਆਪਣੀ ਪਾਰਟੀ ਦਾ ਸੁਚਾਰੂ ਢਾਂਚਾ ਜਿਹੜਾ ਆ ਇਹਨੂੰ ਨਾਲ ਲੈ ਕੇ ਚੱਲਣਗੇ। ਔਰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਦੇਖਿਓ ਜੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਤੇਰਾਂ ਜ਼ੀਰੋ ਹੀ ਹੋਏਗਾ। ਇਹਨਾਂ ਨੂੰ ਇੱਕ ਵੀ ਸੀਟ ਜਿਹੜੀ ਬੀਜੇਪੀ ਨੂੰ ਆ ਪੰਜਾਬ ਚੋਂ ਪੰਜਾਬ ਦੀ ਜਨਤਾ ਜਿਹੜੀ ਹੈ ਨਹੀਂ ਦੇਵੇਗੀ, ਕਿਉਂਕਿ ਇਹ ਇਹ ਜਿਹੜਾ ਤਾਨਾਸ਼ਾਹ ਰਵੱਈਆ ਆ ਇਹ ਹਰਗਿਜ਼ ਹੀ ਮਨਜ਼ੂਰ ਨਹੀਂ ਹੈਗਾ, ਕਿਉਂਕਿ ਇਹ ਤੇ ਲੋਕਤੰਤਰ ਦਾ ਕਤਲ ਕਰ ਰਹੇ ਆ। ਤੇ ਅਸੀਂ ਜੋ ਅੱਜ ਦੀ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ ਵਾਂ, ਅੱਜ ਸਾਰੇ ਹੀ ਸਾਡੇ ਚੇਅਰਮੈਨ ਸਾਹਿਬ ਇੱਥੇ ਅ, ਸੰਗਠਨ ਦੇ ਅਹੁਦੇਦਾਰ ਵੀਰ ਇਸੇ ਹੀ ਮਕਸਦ ਕਰਕੇ ਇਕੱਠੇ ਹੋਏ ਆ ਕਿ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਇੱਕ ਉਹਨਾਂ ਵਾਸਤੇ ਅਰਦਾਸ ਕਰ ਰਹੇ ਆ। ਇਹ ਸਮੂਹਿਕ ਵਰਤ ਜਿਹੜਾ ਰੱਖਿਆ ਆਪਾਂ ਇਕੱਠੇ ਹੋ ਗਏ ਜੀ।
ਨੇਤਾ ਜੀ, ਅ, ਜੇਕਰ ਗੱਲ ਕਰੀਏ ਅੱਜ ਦੇ ਧਰਨੇ ਦੀ ਤੇ ਜ਼ਿਲ੍ਹਾ ਲੈਵਲ ਦਾ ਇਹ ਧਰਨਾ ਸੀਗਾ, ਵੱਡੇ ਲੀਡਰ ਜਿਹੜੇ ਆ ਉਹ ਅੱਜ ਇੱਥੇ ਗੈਰ ਹਾਜ਼ਰ ਨਜ਼ਰ ਆ ਰਹੇ, ਇਹਦਾ ਕੀ ਕਾਰਨ ਆ?
ਵੀਰ ਜੀ, ਇੱਥੇ ਵੱਡੇ ਲੀਡਰ ਮੈਨੂੰ ਨਹੀਂ ਪਤਾ ਤੁਸੀਂ ਕਿੰਨਾਂ ਨੂੰ ਕਹਿ ਰਹੇ ਹੋ। ਵੱਡੇ ਲੀਡਰ ਆਹੋ ਹੀ ਨੇ ਜੋ ਮੇਰੇ ਲਾਗੇ ਬੈਠੇ ਨੇ ਜ਼ਿਲ੍ਹੇ ਦੇ, ਕਿਉਂਕਿ ਸਾਡੇ ਵਲੰਟੀਅਰ ਹੀ ਵੱਡੇ ਲੀਡਰ ਨੇ। ਬਾਕੀ ਮੈਂ ਮੈਨੂੰ ਪਤਾ ਹੈ ਕਿ ਜਿਹੜੇ ਹਲਕਾ ਇੰਚਾਰਜ ਸਾਹਿਬ ਨੇ ਜਾਂ ਐਮਐਲਏ ਸਾਹਿਬ ਨੇ ਸਾਡੇ ਹਲਕਿਆਂ ਦੇ, ਉਹ ਖਟਖੜ ਕਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਉੱਥੇ ਸਮੂਹਿਕ ਵਰਤ ਉੱਤੇ ਬੈਠੇ ਹੋਏ ਨੇ।
ਸਰ, ਲੋਕ ਸਭਾ ਚੁਣਾਵ ਤੋਂ ਐਨ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਜਿਹੜੀ ਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ ਬਹੁਤ ਹੀ ਗਲਤ ਹੈ ਜੀ। ਕੋਈ ਵੀ ਦੇਸ਼ ਵਾਸੀ ਇਹਨੂੰ ਕੋਈ ਜਾਇਜ਼ ਨਹੀਂ ਠਹਿਰਾ ਰਿਹਾ, ਬਿਨਾਂ ਕੋਈ ਪ੍ਰੂਫ, ਕੋਈ ਐਲੀਗੇਸ਼ਨ, ਕੋਈ ਦਾਅਵਾ ਹੀ ਨਹੀਂਗਾ, ਸਭ ਝੂਠ ਤੇ ਝੂਠ। ਤੁਸੀਂ ਸੰਜੇ ਸਿੰਘ ਜੀ ਦੀ ਰਿਹਾਈ ਤੋਂ ਹਿਸਾਬ ਲਾ ਲਓ, ਈਡੀ ਦਾ ਕੋਈ ਵਕੀਲ ਹੀ ਨਹੀਂ ਪਹੁੰਚਿਆ ਉੱਥੇ, ਬੜੀ ਸਮੂਥਲੀ ਬੇਲ ਹੋ ਗਈ, ਕਿਉਂਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਮੈਂ ਇੱਕ ਨਾਅਰਾ ਦਵਾਂਗਾ, जेल के ताले टूटेंगे,
अरविंद केजरीवाल छूटेंगे।
जेल के ताले टूटेंगे,
केजरीवाल छूटेंगे।
ਇਨਕਲਾਬ ਇਨਕਲਾਬ ਸ੍ਰੀ ਅਰਵਿੰਦ ਕੇਜਰੀਵਾਲ
जिंदाबाद। जिंदाबाद। जिंदाबाद।